ਵਾਹਿਗੁਰੂ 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 ਵਾਹਿਗੁਰੂ। ਅੰਦਰ ਸੱਚਾ ਨੇਹੁ ਲਾਇਆ ਪ੍ਰੀਤਮ ਆਪਣੇ, ਤਨ ਮਨ ਹੋਈ ਨਿਹਾਲ ਜਾਂ ਗੁਰ ਦੇਖਾਂ ਸਾਹਮਣੇ। ਗੁਰੂ ਪਿਆਰੀ ਸਾਧ ਸੰਗਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਬੜੀ ਬਖਸ਼ਿਸ਼ ਕਰਦੇ ਹੋ, ਕਿਰਪਾ ਕਰਦੇ ਹੋ, ਜੋ ਇੱਕ ਮਨ ਚਿਤ ਕਰਕੇ ਜਿੰਨੀ ਵੀ ਸੰਗਤ ਇਸ ਕਥਾ ਨੂੰ, ਬਾਣੀ ਨੂੰ ਸੁਣਦੀ, ਵਿਚਾਰ ਸੁਣਦੀ ਹੈ, ਸਭਨਾਂ ਦਾ ਮਹਾਰਾਜ ਕਿਰਪਾ ਕਰਨ, ਭਲਾ ਕਰਨ, ਚੜ੍ਹਦੀਆਂ ਕਲਾਂ ਬਖਸ਼ਣ। ਸੋ ਸਬਸਕ੍ਰਾਈਬ ਜਿਨ੍ਹਾਂ ਨੇ ਨਹੀਂ ਕੀਤਾ ਉਹ ਕਰਨਾ, ਜਿਨ੍ਹਾਂ ਨੇ ਕਰ ਦਿੱਤਾ ਉਹ ਲਾਈਕ ਤੇ ਸ਼ੇਅਰ ਸ਼ੇਅਰ ਜ਼ਰੂਰ ਕਰਨ। ਤੇ ਆਓ ਗੁਰਬਾਣੀ ਨਾਲ ਜੁੜੀਏ। ਮਹਾਰਾਜ ਅੱਜ ਪੰਚਮ ਪਿਤਾ ਕੀ ਕਹਿੰਦੇ ਨੇ, ਅੱਜ ਸਰਵਣ ਕਰ ਲੈਣਾ। ਮਹਾਰਾਜ ਕਹਿੰਦੇ, ਕਾਮ ਕ੍ਰੋਧ ਅਰ ਲੋਭ ਮੋਹ ਬਿਨਸ ਜਾਏ ਅਹਮੇ, ਨਾਨਕ ਪ੍ਰਭ ਸਰਣਾਗਤੀ ਕਰ ਪ੍ਰਸਾਦ ਗੁਰਦੇਵਾ। ਹੇ ਮਹਾਰਾਜ, ਕਾਮ ਕ੍ਰੋਧ ਅਰ ਲੋਭ ਮੋਹ, ਇਹਨਾਂ ਨੂੰ ਸੱਚੇ ਪਾਤਸ਼ਾਹ ਇਹਨਾਂ ਨੇ ਬਹੁਤ ਇਸ ਮਨੁੱਖਾ ਦੇਹੀ ਨੂੰ ਬੜਾ ਪਰੇਸ਼ਾਨ ਕੀਤਾ ਹੈ। ਜਦੋਂ ਵੀ ਬਾਣੀ ਕੋਈ ਜਪਣ ਲੱਗਦੇ ਹਾਂ, ਬੰਦਗੀ ਕਰਨ ਲੱਗਦੇ ਹਾਂ, ਸਤਿਗੁਰੂ ਇਹ ਘੇਰਾ ਪਾ ਲੈਂਦੇ ਨੇ। ਕੌਣ? ਕਾਮ ਪਾ ਲੈਂਦਾ ਹੈ, ਕ੍ਰੋਧ ਪਾ ਲੈਂਦਾ ਹੈ। ਮਹਾਰਾਜ ਕਹਿੰਦੇ ਆ ਜਿਹੜਾ ਇੱਕ ਲੋਭ ਵੀ, ਲੋਭ ਤੇ ਮੋਹ, ਇਹਨਾਂ ਨੂੰ ਇਹਨਾਂ ਨੂੰ ਛੱਡਣਾ ਪੈਣਾ ਹੈ। ਛੱਡਣਾ ਇੱਦਾਂ ਹੈ ਸਾਧ ਸੰਗਤ ਜੀ, ਜੇ ਕਾਮ ਨਹੀਂ ਹੋਏਗਾ ਨਾ, ਜੇ ਕਾਮ ਖਤਮ ਹੋ ਗਿਆ, ਵਾਸਨਾ ਖਤਮ ਹੋ ਗਈ ਨਾ ਸਾਡੀ, ਫਿਰ ਇਹ ਸੰਸਾਰ ਨਹੀਂ ਚੱਲ ਸਕਦਾ। ਫਿਰ ਇਸ ਸਾਧ ਸੰਗਤ ਜੀ, ਮਾਫ ਕਰਨਾ, ਵੱਡੀ ਬਾਤ ਕਰ ਰਹੇ ਹਾਂ। ਜੇ ਕਾਮ ਨਹੀਂ ਹੋਏਗਾ ਨਾ ਤਾਂ ਸੰਸਾਰ ਨਹੀਂ ਚੱਲ ਸਕਦਾ। ਕਾਮ ਵੀ ਜ਼ਰੂਰੀ ਹੈ, ਕ੍ਰੋਧ ਵੀ ਜ਼ਰੂਰੀ ਹੈ। ਕ੍ਰੋਧ ਨਹੀਂ ਹੋਏਗਾ ਤੁਸੀਂ ਆਪਣੀ ਆਤਮ ਰੱਖਿਆ ਨਹੀਂ ਕਰ ਸਕੋਗੇ, ਕਿਸੇ ਧੀ ਭੈਣ ਦੀ ਇੱਜ਼ਤ ਨਹੀਂ ਬਚਾ ਸਕੋਗੇ, ਕਿਸੇ ਤੇ ਹੁੰਦੇ ਅਤਿਆਚਾਰ ਨੂੰ ਨਹੀਂ ਬਚਾ ਸਕੋਗੇ।
ਜੇ ਲੋਭ ਨਹੀਂ ਹੋਏਗਾ ਤੇ ਆਪ ਨਪੈਥਰ ਹੋ ਜਾਓਗੇ, ਕੋਈ ਕੰਮ ਕਰਦੇ ਨਹੀਂ ਰਹੋਗੇ। ਲੋਭ ਹੋਏਗਾ ਤੇ ਆਪ ਕੁਛ ਕਰੋ, ਕੰਮ ਵੀ ਕਰੋਗੇ। ਲੋਭ ਜਿਹੜਾ ਹੈ ਨਾ, ਇਹਦੇ ਨਾਲ ਸੰਸਾਰ ਚੱਲਦਾ ਹੈ। ਇਸ ਦੇ ਨਾਲ ਲੋਭ ਹੋਏਗਾ, ਚਾਰ ਪੈਸੇ ਕਮਾਉਣ ਜਾਣੇ। ਲੋਭ ਨਹੀਂ ਕਮਾਉਂਦੇ ਆ ਨਾ ਵੀ ਕਮਾ ਕੇ ਲਿਆਈਏ ਘਰ ਛੇਤੀ ਤੋਂ ਛੇਤੀ। ਲੋਭ ਵੀ ਚਾਹੀਦਾ, ਮੋਹ ਵੀ ਚਾਹੀਦਾ। ਜੇ ਤੁਹਾਡਾ ਮੋਹ ਨਹੀਂ ਹੋਊਗਾ ਤੇ ਤੁਸੀਂ ਪਰਿਵਾਰ ਕਿੱਦਾਂ ਪਾਲੋਗੇ? ਪਰਿਵਾਰ 'ਚ ਮੋਹ ਹੈ ਨਾ। ਇਸ ਕਰਕੇ ਜੋ ਵੀ ਇਹ ਜੀਵ ਬਾਹਰੋਂ ਕ੍ਰੋਧ ਕਰਕੇ, ਹੰਕਾਰ ਕਰਕੇ ਕਮਾ ਕੇ ਲਿਆਂਦਾ ਹੈ, ਉਹ ਮਹਾਰਾਜ ਕਹਿੰਦੇ ਨੇ ਇਹ ਜ਼ਰੂਰੀ ਹੈ। ਇਹ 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 ਜਿਹੜਾ ਨਾ ਮਾਰਨਾ ਨਹੀਂ ਹੈ। ਜੇ ਮਾਰ ਦਿੱਤਾ ਤੇ ਫਿਰ ਫਿਰ ਜਿੱਤਣਾ ਦਾ ਜਿੱਤ ਤਾਂ ਸਕਿਆ ਹੀ ਨਹੀਂ ਬਈ। ਦੁਸ਼ਮਣ ਨੂੰ ਮਾਰਨ ਨਾਲੋਂ ਉਹਨੂੰ ਜਿੱਤ ਲਓ। ਇਹ ਸਾਡੇ ਦੁਸ਼ਮਣ ਹਨ। ਕੌਣ? ਕਾਮ, ਕ੍ਰੋਧ, ਲੋਭ, ਇਹ ਸਾਡੇ ਇਹ ਸਾਡੇ ਬੈਰੀ ਹਨ। ਇਹਨਾਂ ਨੂੰ ਵੱਸ ਵਿੱਚ ਕਰਨਾ, ਮਾਰਨਾ ਨਹੀਂ ਹੈ। ਇਹਨਾਂ ਨੂੰ ਆਪਣੇ ਵੱਸ ਕਰਕੇ ਨਾ ਇਹਨਾਂ ਤੋਂ ਕੰਮ ਲੈਣੇ ਹਨ। ਕੀ ਕੰਮ ਲੈਣਾ ਹੈ? ਕਾਮ ਹੋਏਗਾ ਨਾ, ਕਾਮ ਦਾ ਸਾਨੂੰ ਪਤਾ ਹੈ ਭਈ ਆਹ ਮੇਰੀ ਧੀ ਹੈ, ਆਹ ਮੇਰੀ ਭੈਣ ਹੈ, ਆਹ ਮੇਰੀ ਮਾਤਾ ਹੈ, ਆਹ ਸਾਡੀ ਫਲਾਣੀ ਰਿਸ਼ਤੇਦਾਰੀ ਹੈ, ਸਾਡੀ ਫਲਾਣੀ। ਏਕਧਾਰੀ ਸਦਾ ਬ੍ਰਹਮਚਾਰੀ, ਜਿਹੜੀ ਸਾਡੇ ਨਾਲ ਲਾਵਾਂ ਲੈ ਕੇ ਆਈ ਹੈ ਉਹ ਸਾਡੀ ਇਸਤਰੀ ਹੈ। ਤੇ ਸਾਹਿਬ ਕਹਿੰਦੇ ਨੇ ਇਹ ਪਤਾ ਲੱਗ ਜਾਂਦਾ ਹੈ, ਇਹ ਵੱਸ ਵਿੱਚ ਜਦੋਂ ਆਉਂਦਾ ਨਾ ਫਿਰ ਇਹਨੂੰ ਪਤਾ ਨਹੀਂ ਤਾਂ ਹਰ ਇੱਕ ਦੇ ਉੱਤੇ ਬੁਰੀ ਨਜ਼ਰ ਰੱਖਦਾ ਹੈ। ਸਾਹਿਬ ਕਹਿੰਦੇ ਨੇ ਜਿਸਲੇ ਇਹਦੇ ਵੱਸ ਵਿੱਚ ਆ ਜਾਂਦਾ ਹੈ ਨਾ, ਇਹ ਜਿੱਥੇ ਜ਼ਰੂਰਤ ਹੈ, ਪਰ ਇਸਤਰੀਆਂ ਤੇ ਕਾਮ ਨਹੀਂ, ਕਾਮ ਵਾਸਨਾ ਨਹੀਂ ਦਿਖ ਜਾਂਦੀ ਇਹਦੀ। ਆਪਣੇ ਘਰ ਵਿੱਚ ਜੋ ਇਸਤਰੀ ਮਿਲੀ ਹੈ ਉੱਥੇ ਤੱਕ ਸੀਮਿਤ ਹੋ ਜਾਂਦਾ ਪਈ। ਫਿਰ ਕਹਿੰਦੇ ਨੇ ਕ੍ਰੋਧ, ਕ੍ਰੋਧ ਨਹੀਂ ਆਏਗਾ ਨਾ, ਆਪਾਂ ਕਿਸੇ ਦੀ ਰੱਖਿਆ ਨਹੀਂ ਕਰ ਸਕਦੇ। ਹਾਂਜੀ, ਕਿਸੇ ਦਾ ਇੱਜ਼ਤ ਨਹੀਂ ਬਚਾ ਸਕਦੇ। ਧੀਆਂ ਭੈਣਾਂ ਦੀ ਇੱਜ਼ਤ ਬਚਾਉਣੀ ਬੜੀ ਔਖੀ ਹੈ। ਲੋਭ, ਲੋਭ ਵੀ ਜ਼ਰੂਰੀ ਹੈ, ਇਹਨੂੰ ਵੱਸ ਵਿੱਚ ਕਰਨਾ ਭਈ। ਜਿੱਥੇ ਕ੍ਰੋਧ ਦੀ ਲੋੜ ਹੈ ਉੱਥੇ ਕ੍ਰੋਧ ਜ਼ਰੂਰੀ ਚਾਹੀਦਾ, ਕ੍ਰੋਧ ਨੂੰ ਵੱਸ ਵਿੱਚ ਕਰਨਾ ਹੈ। ਹਰ ਵੇਲੇ ਕ੍ਰੋਧੀ ਨਹੀਂ ਰਹਿਣਾ, ਗਰੀਬ ਤੇ ਅੱਤਿਆਚਾਰ ਨਹੀਂ ਕਰਨਾ, ਮਜ਼ਲੂਮਾਂ ਦੀ ਰੱਖਿਆ ਕਰਨੀ, ਮਾਰਨਾ ਨਹੀਂ ਹੈ। ਤੇ ਮਹਾਰਾਜ ਕਹਿੰਦੇ ਨੇ ਲੋਭ, ਲੋਭ ਵੀ ਜ਼ਰੂਰੀ ਹੈ, ਲੋਭ ਨੂੰ ਇਹਨਾਂ ਨੂੰ ਵੱਸ ਵਿੱਚ ਕਰਨਾ ਹੈ। ਲੋਭ ਹੋਏਗਾ, ਚਾਰ ਪੈਸੇ ਕਮਾ ਕੇ ਘਰ ਲਿਆਵਾਂਗੇ, ਬੱਚੇ ਪਰਮਾਤਮਾ ਨੇ ਜੋ ਦਿੱਤਾ ਜੀਵ ਉਹ ਖਾਣਗੇ, ਤਾਂ ਹੀ ਪਰਿਵਾਰ ਪਲੇਗਾ ਨਾ। ਪਰ ਇਹਨੂੰ ਇੰਨਾ ਲੋਭ ਨਹੀਂ ਕਰਨਾ ਭਈ ਕਿ ਜਿਹੜਾ ਇਹ ਲੋਭ ਦੇ ਪਿੱਛੇ ਮਰਨ ਮਰਨ ਤੁਰ ਪਵੇ ਵੀ ਮੈਂ ਇਹ ਤੋਂ ਬਗੈਰ ਰਹਿ ਨਹੀਂ ਸਕਦਾ। ਨਹੀਂ ਪਿਆਰੀ ਸਾਧ ਸੰਗਤ, ਲੋਭ ਜਿਹੜਾ ਹੈ ਨਾ ਇਹਨੂੰ ਵੱਸ ਵਿੱਚ ਕਰਨਾ, ਓਨਾ ਹੀ ਲੋਭ ਕਰਨਾ ਜਿੰਨਾ ਜ਼ਰੂਰਤ ਹੈ।
ਮੋਹ ਵੀ ਜ਼ਰੂਰ ਕਰਨਾ ਹੈ, ਧੀਆਂ ਪੁੱਤਰਾਂ ਦੇ ਵਿੱਚ ਮੋਹ ਵੀ ਕਰਨਾ ਹੈ, ਕਿਉਂਕਿ ਇਹਨਾਂ ਨੂੰ ਪਾਲਣਾ ਹੈ, ਇਹਨਾਂ ਨੂੰ ਪ੍ਰਸ਼ਾਦਾ ਵੀ ਛਕਾਉਣਾ ਹੈ, ਹਰ ਤਰ੍ਹਾਂ ਦੇ ਨਾਲ ਇਹਨਾਂ ਨਾਲ ਪਿਆਰ ਕਰਨਾ ਹੈ, ਘਰਵਾਲੀ ਨਾਲ ਕਰਨਾ ਹੈ, ਬੱਚਿਆਂ ਨਾਲ ਕਰਨਾ ਹੈ, ਰਿਸ਼ਤੇਦਾਰਾਂ ਨਾਲ ਵੀ ਕਰਨਾ, ਪਰ ਓਨਾ ਹੀ ਕਰਨਾ, ਇਹਨਾਂ ਨੂੰ ਆਪਣੇ ਵੱਸ ਵਿੱਚ ਕਰਨਾ, ਉਸ ਤੋਂ ਵੱਧ ਨਹੀਂ ਕਰਨਾ ਜਿੰਨੀ ਲੋੜ ਹੈ। ਇਹ ਨਹੀਂ ਹੈ ਕਿ ਸਾਨੂੰ ਤੇ ਮੋਹ ਵਿੱਚ ਹੀ ਫਸ ਜਾਈਏ ਅਸੀਂ, ਜ਼ਰੂਰਤ ਪਵੇ ਤਾਂ ਅਸੀਂ ਵਾਹਿਗੁਰੂ ਦੇ ਨਾਲ ਜੁੜ ਜਾਈਏ। ਇਹਨਾਂ ਦੇ ਨਾਲੋਂ ਜਿੰਨੀ ਦੇਰ ਮੋਹ ਕਰਨਾ ਹੈ, ਜਦੋਂ ਤੱਕ ਇਹ ਪਲ ਪਾਲਣ ਪੋਸ਼ਣ ਨਹੀਂ ਹੁੰਦਾ ਇਹਨਾਂ ਦਾ, ਆਪਣੀ ਗ੍ਰਸਤੀ ਨੂੰ ਸਰਬ ਸ੍ਰੇਸ਼ਟ ਨਹੀਂ ਬਣਾ ਕੇ ਚੜ੍ਹ ਚੜ੍ਹਦੀਆਂ ਕਲਾਂ ਵਿੱਚ ਲੈ ਜਾਂਦੇ, ਜਦੋਂ ਪੂਰਾ ਹੋ ਜਾਂਦਾ ਹੈ ਕਾਰਜ, ਉਸ ਤੋਂ ਬਾਅਦ ਫਿਰ ਮੋਹ ਘਟਾ ਕੇ ਪਰਮਾਤਮਾ ਵੱਲ ਆਉਣਾ ਚਾਹੀਦਾ ਹੈ, ਇਹਨੂੰ ਕੰਟਰੋਲ ਕਰਨਾ ਹੈ। ਬਿਨਸ ਜਾਏ ਅਹੰਮੇਵ, ਕਹਿੰਦੇ ਨਾਨਕ ਪ੍ਰਭ ਸਰਣਾਗਤੀ। ਇਹ ਕਿੱਦਾਂ ਹੁੰਦਾ? ਇਹ ਬਿਨਸ ਜਾਂਦੇ ਹਨ। ਕਾਮ ਕ੍ਰੋਧ ਲੋਭ ਮੋਹ ਬਿਨਸ ਜਾਏ ਹਮੇਵ, ਇਹ ਇਹ ਵਿਸਰ ਜਾਂਦੇ, ਵਿਸਰ ਇਹਨਾਂ ਨੂੰ ਵਿਸਾਰ ਸਕਦੇ ਹਾਂ ਪਿਆਰੇ ਸਾਧ ਸੰਗਤ ਜੀ। ਕਿੱਦਾਂ ਵਿਸਾਰ ਸਕਦੇ ਹਾਂ? ਕਹਿੰਦੇ ਪ੍ਰਭੂ ਦੀ ਸ਼ਰਨ ਵਿੱਚ ਆ ਜਾ, ਨਾਮ ਜਪਿਆ ਕਰ, ਬੰਦਗੀ ਕਰਿਆ ਕਰ। ਨਾਨਕ ਪ੍ਰਭ ਸਰਣਾਗਤੀ ਕਰ ਪ੍ਰਸਾਦ ਗੁਰਦੇਵ। ਮਹਾਰਾਜ ਕਹਿੰਦੇ ਉਹਦੀ ਸ਼ਰਨ ਵਿੱਚ ਆ ਜਾ, ਪਰਮਾਤਮਾ ਦੀ ਸ਼ਰਨ ਵਿੱਚ ਆ ਜਾ। ਪੰਜਵੇਂ ਗੁਰੂ ਨਾਨਕ ਕਹਿੰਦੇ ਨੇ ਇਹ ਗੁਰੂ ਦੀ ਕਿਰਪਾ, ਗੁਰ ਕਰ ਪ੍ਰਸਾਦ ਗੁਰਦੇਵ। ਉਹ ਜਦੋਂ ਕਰ ਪ੍ਰਸਾਦ ਕਿਰਪਾ ਕਰ ਦੇਵੇਗਾ ਨਾ, ਪ੍ਰਸਾਦ ਮਤਲਬ ਕਿਰਪਾ, ਗੁਰਦੇਵ ਪਰਮੇਸ਼ਰ ਜਦੋਂ ਕਿਰਪਾ ਕਰ ਦੇਵੇਗਾ, ਉਹਦੀ ਸ਼ਰਨ ਵਿੱਚ ਆ ਜਾ, ਇਹ ਤਾਂ ਤੇਰੇ ਵੱਸ ਵਿੱਚ ਆ ਜਾਣੇ ਨੇ ਸਾਰੇ। ਅਸ਼ਟਪਦੀ ਅੰਦਰ ਮਹਾਰਾਜ ਕਹਿੰਦੇ ਨੇ ਜੇ ਪ੍ਰਸਾਦ ਛੱਤੀ ਅੰਮ੍ਰਿਤ ਖਾਹੇ, ਕਹਿੰਦੇ ਜਿਹਦੀ ਕਿਰਪਾ ਦੇ ਨਾਲ ਤੂੰ ਛੱਤੀ ਪਦਾਰਥ ਛਕਦਾ ਹੈ ਰੋਜ਼, ਛੱਤੀ ਤਰ੍ਹਾਂ ਦੇ ਭੋਜਨ, ਹਰ ਤਰ੍ਹਾਂ ਦਾ ਤੇਰੀ ਰਸੋਈ ਵਿੱਚ ਭੋਜਨ ਮਹਾਰਾਜ ਨੇ ਤੈਨੂੰ ਖਾਣ ਵਾਸਤੇ ਦਿੱਤਾ, ਛੱਤੀ ਪ੍ਰਕਾਰ। ਜੇ ਪ੍ਰਸਾਦ ਛੱਤੀ ਅੰਮ੍ਰਿਤ ਖਾਹੇ, ਤੇ ਫਿਰ ਤੇਰਾ ਫਰਜ਼ ਕੀ ਬਣਦਾ ਹੈ? ਤਿਸ ਠਾਕਰ ਕੋ ਰਖ ਮਨ ਮਾਹੇ। ਸਾਡਾ ਫਰਜ਼ ਫਿਰ ਬਣਦਾ, ਹੇ ਵਾਹਿਗੁਰੂ, ਹੇ ਸੱਚੇ ਪਾਤਸ਼ਾਹ, ਜੇ ਤੂੰ ਸਾਡੇ ਤੇ ਇੰਨੀ ਕਿਰਪਾ ਕੀਤੀ ਹੈ, ਸਾਨੂੰ ਇਹ ਦਾਤ ਬਖਸ਼ੀ ਹੈ, ਸਾਨੂੰ ਛੱਤੀ ਪ੍ਰਕਾਰ ਦੇ ਅੰਮ੍ਰਿਤ ਬਖਸ਼ਿਸ਼ ਦਿੱਤੇ ਨੇ, ਦੁੱਧ ਵੀ ਦਿੱਤਾ ਹੈ, ਰਾਸ਼ਨ ਪਾਣੀ ਵੀ ਸਾਨੂੰ ਸਭ ਕੁਝ ਦਿੱਤਾ ਹੈ, ਹੋਰ ਕਈ ਪਦਾਰਥ ਜਿਹੜੇ ਭੋਜਨ ਹਨ, ਅੰਮ੍ਰਿਤ ਹੈ, ਸਾਨੂੰ ਬਖਸ਼ਿਸ਼ ਕੀਤਾ ਹੈ। ਕਿਉਂਕਿ ਹੁਣ ਤੇਰਾ ਫਰਜ਼ ਬਣਦਾ ਹੈ, ਜਿਹਨੇ ਦਿੱਤਾ ਹੈ ਨਾ, ਤਿਸ ਠਾਕਰ ਕੋ ਰਖ ਮਨ ਮਾਹੇ, ਕਹਿੰਦੇ ਉਸ ਪਰਮਾਤਮਾ ਨੂੰ ਆਪਣੇ ਮਨ ਵਿੱਚ ਵਸਾ ਕੇ ਰੱਖ। ਮਹਾਰਾਜ ਕਹਿੰਦੇ ਜੇ ਪ੍ਰਸਾਦ ਸੁਗੰਧਿਤ ਤਨ ਲਾਵੈ, ਤਿਸ ਕੋ ਸਿਮਰਤ ਪਰਮ ਗਤ ਪਾਵੈ। ਉਹਦੇ ਨਾਮ ਦੀ ਇਤਨੀ ਸੁਗੰਧੀ ਹੈ ਪਿਆਰੀ ਸਾਧ ਸੰਗਤ ਜੀ, ਉਹ ਸੁਗੰਧੀ ਨੂੰ ਨਾਮ ਜਪ ਜਪ ਕੇ ਇਸ ਤਨ ਨਾਲ ਲਾ ਲਵੇ ਨਾ, ਇਹ ਜੇ ਪ੍ਰਸਾਦ, ਜੇ ਉਹਦੀ ਕਿਰਪਾ ਹੋ ਜਾਏ ਨਾ, ਇਹ ਗੁਰਬਾਣੀ ਦੀ ਸੁਗੰਧਤ ਐਸੀ ਹੈ ਪਿਆਰੀ ਸਾਧ ਸੰਗਤ ਜੀ, ਐਸੀ ਮਹਿਕ ਹੈ ਜਿਨ੍ਹਾਂ ਨੂੰ ਲਾ ਦਿੰਦਾ ਨਾ, ਤਿਸ ਕੋ ਸਿਮਰਤ ਪਰਮ ਗਤ ਪਾਵੈ। ਉਹਨਾਂ ਦੇ ਦਰਸ਼ਨ ਕਰਨ ਦੇ ਨਾਲ ਹੀ, ਤਾਂ ਹੀ ਤਾਂ ਸਵੇਰੇ ਉੱਠ ਕੇ ਅਰਦਾਸ ਕਰਦੇ ਹਾਂ, ਮਹਾਰਾਜ ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ, ਜਿਹੜੇ ਮਿਲਿਆ ਨਾ ਮਿਲ ਕੇ ਤੇਰੇ ਨਾਲ ਮਿਲ ਜਾਈਏ ਮਹਾਰਾਜ, ਉਹਨਾਂ ਨਾਲ ਮਿਲਾਈ। ਇੱਥੇ ਵੀ ਇਹੀ ਮਹਾਰਾਜ ਕਹਿੰਦੇ, ਤਿਸ ਕੋ ਸਿਮਰਤ ਪਰਮਗਤ ਪਾਵੇ। ਉਹਨਾਂ ਦੇ ਨਾਲ ਬੈਠ ਕੇ ਸਿਮਰਨ ਭਗਤੀ ਕਰਕੇ ਇਹ ਪਰਮ ਗਤੀ ਪ੍ਰਾਪਤ ਹੁੰਦੀ। ਪਰਮ ਗਤੀ ਦਾ ਭਾਵ ਹੈ ਪਰਮੇਸ਼ਰ ਦੇ ਨਾਲ ਹਮੇਸ਼ਾ ਵਾਸਤੇ ਜੁੜ ਜਾਣਾ। ਕਹਿੰਦੇ ਜੇ ਪ੍ਰਸਾਦ ਵਸੇ ਸੁਖ ਮੰਦਰ, ਜੇ ਪ੍ਰਸਾਦ ਵਸੇ ਸੁਖ ਮੰਦਰ, ਜੇ ਪ੍ਰਸਾਦ ਦੀ ਕਿਰਪਾ ਹੋ ਜਾਵੇ ਨਾ, ਇਹ ਜਿਹੜਾ ਹਿਰਦੇ ਰੂਪੀ ਤੇਰਾ ਮੰਦਰ ਹੈ, ਇਹ ਕਾਇਆ, ਇਹ ਜਿਹੜੀ ਸਰੀਰ ਰੂਪੀ ਸਾਡਾ ਇਹ ਸਰੀਰ ਹੈ ਨਾ, ਇਹ ਕਾਇਆ ਹਰੀ ਦਾ ਮੰਦਰ ਹੈ ਪਿਆਰੀ ਸਾਧ ਸੰਗਤ। ਹਰੀ ਮੰਦਰ ਦੇ ਵਿੱਚ ਕੀ ਹੁੰਦਾ? ਹਰੀ ਮੰਦਰ ਦਾ ਭਾਵ ਹੈ ਉਸ ਪਰਮੇਸ਼ਰ ਦਾ ਘਰ। ਉੱਥੇ ਕੀ ਹੁੰਦਾ? ਉੱਥੇ ਨਾਮ ਸਿਮਰਨ ਹੁੰਦਾ ਹੈ। ਮਹਾਰਾਜ ਕਹਿੰਦੇ ਨੇ ਜੇ ਪ੍ਰਸਾਦ ਵਸੇ ਸੁਖ ਮੰਦਰ, ਜੇ ਇਸ ਮੰਦਰ ਦੇ ਅੰਦਰ ਉਹਦੀ ਕਿਰਪਾ ਦੇ ਨਾਲ ਵਸ ਜਾਵੇ ਨਾ, ਸੁਖ ਵਸ, ਸੁਖ ਵਸੇ ਮਨ ਅੰਦਰ, ਉਹਦੇ ਜੇ ਉਹਦੀ ਕਿਰਪਾ ਨਾਲ ਸੁਖ ਵਸ ਜਾਣਾ। ਨਾਮ ਪ੍ਰਭੂ ਦਾ ਸੁਖ ਕੀ ਹੈ? ਪਰਮੇਸ਼ਰ ਦਾ ਨਾਮ ਸਭ ਤੋਂ ਵੱਡਾ ਸੁੱਖ ਹੈ। ਸੁਖੀ ਕੌਣ ਹੈ? ਸੁਖੀ ਵਸੈ ਮਸਕੀਨੀਆਂ, ਆਪ ਨਿਵਾਰਤ ਲਏ, ਵੱਡੇ ਵੱਡੇ ਹੰਕਾਰੀਆਂ, ਨਾਨਕ ਗਰਭ ਗਲੈ। ਮਹਾਰਾਜ ਕਹਿੰਦੇ ਭਈ ਇਹ ਸੁੱਖ ਜਿਹਦੇ ਹਿਰਦੇ 'ਚ ਵਸ ਜਾਂਦਾ ਹੈ ਨਾ, ਮੰਦਰ ਵਿੱਚ ਵਸ ਜਾਂਦਾ ਹੈ, ਤਿਸੇ ਧਿਆਏ ਸਦਾ ਮਨ ਅੰਦਰ, ਉਹ ਫਿਰ ਹਮੇਸ਼ਾ ਪ੍ਰਭੂ ਨੂੰ ਯਾਦ ਕਰਦੇ ਹਨ। ਉਹ ਮਨ ਦੇ ਅੰਦਰ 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 ਬੈਠੇ, ਊਠਤ ਬੈਠਤ ਸੋਵਤ ਜਾਗਤ ਬਿਸਰ ਨਾਹੀ ਤੂੰ ਸਾਸ ਗਿਰਾਸਾ। ਉਹ ਫਿਰ ਉਹਨੂੰ ਯਾਦ ਕਰਦੇ, ਹਮੇਸ਼ਾ ਯਾਦ ਕਰਦੇ ਮੇਰੇ ਪ੍ਰਭੂ ਨੂੰ। ਸਾਹਿਬ ਕਹਿੰਦੇ ਨੇ ਤਿਸੇ ਧਿਆਏ ਸਦਾ ਮਨ, ਜੇ ਪ੍ਰਸਾਦ ਗ੍ਰਹਿ ਸੰਗ ਸੁਖ ਬਸਨਾ। ਜੇ ਪ੍ਰਸਾਦ, ਮਹਾਰਾਜ ਕਹਿੰਦੇ ਜੇ ਤੁਸੀਂ ਉਹਦੇ ਗ੍ਰਹਿ, ਪਰਮੇਸ਼ਰ ਦੇ ਗ੍ਰਹਿ ਵਿੱਚ ਸੁੱਖ ਉਹਦੇ ਵਿੱਚ ਵਸਣਾ ਹੈ ਨਾ, ਤੇ ਮਹਾਰਾਜ ਕਹਿੰਦੇ ਤਾਂ ਉੱਥੇ ਸੁੱਖ ਹੀ ਸੁੱਖ ਹਨ ਭਾਈ। ਜੇ ਪ੍ਰਸਾਦ ਗ੍ਰਹਿ, ਜੇ ਪ੍ਰਸਾਦ, ਜੇ ਉਹਦੀ ਕਿਰਪਾ ਹੋ ਜਾਵੇ ਤੇ ਗ੍ਰਹਿ, ਤੁਹਾਡਾ ਗ੍ਰਹਿ ਕਿਹੜਾ ਹੈ? ਆ ਕਾਇਆ ਹਰੀ ਦਾ ਮੰਦਰ ਜਿਹੜਾ ਇੱਥੇ ਗ੍ਰਹਿ ਹੈ। ਸੰਗ ਜੇ ਉਹਨੂੰ ਅੰਦਰ ਆਪਣੇ ਵਸਾਉਣਾ ਨਾ ਪਿਆਰੀ ਸਾਧ ਸੰਗਤ, ਪਰਮੇਸ਼ਰ ਦੇ ਨਾਮ ਨੂੰ ਹਿਰਦੇ ਵਿੱਚ ਵਸਾਉਣਾ ਨਾ, ਵਾਹਿਗੁਰੂ ਨੂੰ ਹਿਰਦੇ ਵਿੱਚ ਵਸਾਉਣਾ, ਤੇ ਮਹਾਰਾਜ ਕਹਿੰਦੇ ਆਠ ਪਹਿਰ ਤਿਸਰੋ ਸਿਮਰੋ ਤਿਸ ਰਸਨਾ, ਅੱਠੇ ਪਹਿਰ ਉਠਤ ਬੈਠਤ ਸੋਵਤ ਜਾਗਤ ਵਿਸਰ ਨਹੀਂ ਤੂੰ ਸਾਸ ਗਿਰਾਸਾ। ਮਹਾਰਾਜ ਕਹਿੰਦੇ ਸਾਸ ਸਵਾਸ ਨੂੰ ਪਰਮੇਸ਼ਰ ਨੂੰ ਯਾਦ ਕਰਨਾ, ਸੋ ਮਾਫ ਕਰਨਾ, ਗਲਾ ਗਲੇ 'ਚ ਥੋੜ੍ਹੀ ਪ੍ਰੋਬਲਮ ਕਰਕੇ। ਸੋ ਮਹਾਰਾਜ ਕਹਿੰਦੇ ਹਰ ਵੇਲੇ ਉਹਦਾ ਸਿਮਰਨ ਕਰਿਆ ਕਰ, ਰਸਨਾ ਤੋਂ ਉਹਦਾ ਨਾਮ ਜਪੀ ਜਾਇਆ ਕਰ, ਬੰਦਗੀ ਕਰੀ ਜਾਇਆ ਕਰ, ਕੋਈ ਪੈਸਾ ਨਹੀਂ ਲੱਗਦਾ, ਕੋਈ ਧੇਲਾ ਨਹੀਂ ਲੱਗਦਾ। ਜਿੱਦਾਂ ਅਸੀਂ ਤੁਹਾਨੂੰ ਕਹਿੰਦੇ ਨਾ ਸਬਸਕ੍ਰਾਈਬਰ ਤੇ ਕੋਈ ਪੈਸਾ ਨਹੀਂ ਲੱਗਦਾ, ਇੱਦਾਂ ਹੀ ਇੱਥੇ ਵੀ ਕੋਈ ਨਹੀਂ ਪੈਸਾ ਲੱਗਦਾ। ਇਹ ਖਜ਼ਾਨਾ ਤੁਹਾਨੂੰ ਮਹਾਰਾਜ ਨੇ ਇੰਨਾ ਵੱਡਾ ਬਖਸ਼ਿਆ ਨਾ ਪਿਆਰੀ ਸਾਧ ਸੰਗਤ ਜੀ, ਇਹਦੇ ਜਿੰਨਾ ਖਾਓ ਖਰਚੋਗੇ ਭਾਈ ਵੱਧਦਾ ਜਾਣਾ ਇਹ, ਇਹਦੇ 'ਚ ਘਾਟ ਘਾਟਾ ਕੋਈ ਨਹੀਂ ਆਉਣਾ। ਮਹਾਰਾਜ ਕਹਿੰਦੇ ਰਸਨਾ ਦੇ ਨਾਲ ਜਪਿਆ ਕਰ ਬਸ। ਜੇ ਪ੍ਰਸਾਦ ਰੰਗ ਰਸ ਭੋਗ, ਜਿਹਦੀ ਕਿਰਪਾ ਦੇ ਨਾਲ ਤੂੰ ਇੰਨੇ ਦੁਨੀਆ ਦੇ ਰੰਗ ਪ੍ਰਾਪਤ ਕਰ ਰਿਹਾ ਹੈ, ਰਸ ਭੋਗ ਰਿਹਾ, ਰਸ ਤਰ੍ਹਾਂ ਤਰ੍ਹਾਂ ਦੇ ਰਸ ਭੋਗ ਰਿਹਾ, ਤਰ੍ਹਾਂ ਤਰ੍ਹਾਂ ਦੀਆਂ ਆਪ ਜੀ ਨੂੰ ਰਸ ਪ੍ਰਾਪਤ ਹੋ ਰਿਹਾ ਹੈ ਉਹਦੀ ਕਿਰਪਾ ਦੇ ਨਾਲ। ਕਹਿੰਦੇ ਨਾਨਕ ਸਦਾ ਧਿਆਈਐ ਧਿਆਵਨ ਜੋਗ। ਕਹਿੰਦੇ ਫਿਰ ਭਾਈ ਤੇਰਾ ਵੀ ਕੰਮ ਹੈ ਨਾ, ਤੂੰ ਵੀ ਉਹਨੂੰ ਯਾਦ ਕਰਿਆ ਕਰ। ਤੇਰਾ ਕੰਮ ਹੈ, ਜੇ ਉਹ ਤੇਰੇ ਤੇ ਇੰਨੀ ਕਿਰਪਾ ਕਰਦਾ ਹੈ, ਛੱਤੀ ਅੰਮ੍ਰਿਤ ਤੈਨੂੰ ਦਿੰਦਾ ਹੈ, ਤੇ ਹਿਰਦੇ ਵਿੱਚ ਵਸ ਕੇ ਤੈਨੂੰ ਸਾਰੇ ਸੁੱਖਾਂ ਦੀ ਪ੍ਰਾਪਤੀ ਕਰਾਉਂਦਾ ਹੈ, ਤੇ ਤੇਰਾ ਫਿਰ ਫਰਜ਼ ਬਣਦਾ ਹੈ ਨਾ। ਨਾਨਕ ਪੰਜਵੇਂ ਪਿਤਾ ਕੀ ਕਹਿੰਦੇ ਨੇ, ਨਾਨਕ ਸਾਰੀ ਸਦਾ ਧਿਆਈਏ ਧਿਆਵਨ ਜੋਗ। ਉਹ ਧਿਆਵਨ ਜੋਗ ਜਿਹੜਾ ਪ੍ਰਭੂ ਹੈ, ਮਾਲਕ ਸੰਸਾਰ ਦਾ, ਦੁਨੀਆ ਦਾ ਮਾਲਕ ਹੈ ਨਾ, ਉਹਨੂੰ ਕਹਿੰਦੇ ਨੇ ਭਾਈ ਉਹਨੂੰ ਧਿਆਇਆ ਕਰ, ਉਹਨੂੰ ਯਾਦ ਕਰਿਆ ਕਰ, ਤੇਰਾ ਹਿਰਦਾ ਸ਼ੁੱਧ ਹੋ ਜਾਏਗਾ। ਇਸ ਬਾਣੀ ਨੇ ਤੈਨੂੰ ਉੱਥੇ ਪਹੁੰਚਾ ਦੇਣਾ ਹੈ। ਕਿੱਥੇ? ਜਿਹੜੀ ਧਾਰ ਖੰਡਿਓਂ ਤਿੱਖੀ ਵਾਲੋਂ ਨਿੱਕੀ ਹੈ, ਉਸ ਮਾਰਗ ਤੇ ਤੈਨੂੰ ਤੁਰਨਾ ਸਿਖਾ ਦੇਣਾ। ਆਖੋ ਸਤਿਨਾਮ ਸ਼੍ਰੀ ਵਾਹਿਗੁਰੂ ਜੀ। ਸੋ ਪਿਆਰੀ ਸਾਧ ਸੰਗਤ, ਅੱਜ ਦੀ ਕਥਾ ਇੱਥੇ ਸਮਾਪਤ ਕਰਦੇ ਹਾਂ ਜੀ। ਆਓ ਸਬਸਕ੍ਰਾਈਬ ਜਿਨ੍ਹਾਂ ਨੇ ਨਹੀਂ ਕੀਤਾ ਉਹ ਸਬਸਕ੍ਰਾਈਬ ਜ਼ਰੂਰ ਕਰਿਓ, ਲਾਈਕ ਸ਼ੇਅਰ ਤੇ ਰੋਜ਼ ਕਰਿਆ ਕਰੋ।
ਉੱਥੇ ਅੰਗੂਠੇ ਦਾ ਨਿਸ਼ਾਨ ਹੈ, ਉੱਥੇ ਉਹਨੂੰ ਦੱਬਿਆ ਕਰੋ ਤੇ ਸ਼ੇਅਰ ਜਿੱਥੇ ਲਿਖਿਆ ਉੱਥੇ ਸ਼ੇਅਰ ਦੇ ਸ਼ੇਅਰ ਸ਼ੇਅਰ ਕਰਿਆ ਕਰੋ। ਸ਼ੇਅਰ ਦਾ ਮਤਲਬ ਅੱਗੇ। ਸੋ ਆਓ ਫਤਿਹ ਕੀ ਜਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।